ਮਾਤਾ ਜੀ, ਕੀ ਨਾਮ ਆ?
ਜਸਵਿੰਦਰ ਕੌਰ।
ਜਿਹੜੇ ਮੁੰਡਾ ਸੁਖਚੈਨ ਆ?
ਹਾਂਜੀ।
ਤੁਹਾਡੇ ਬੇਟੇ ਦਾ ਕੀ ਨਾਮ ਆ, ਕਿੰਨੀ ਉਮਰ ਆ?
ਸੁਖਚੈਨ ਸਿੰਘ ਹੈ ਜੀ, 35 ਸਾਲ ਦੀ ਉਮਰ ਉਹਦੀ।
ਕੀ ਘਟਨਾ ਹੋਈ ਆ ਜਿਹੜੀ ਤੁਹਾਨੂੰ ਅੱਜ ਪਤਾ ਲੱਗਿਆ?
ਇਹ ਜੀ ਉਹ ਵੀ ਇਹ ਘਰੋਂ ਗਿਆ ਕਿ ਸਵੇਰੋਂ, ਸਾਨੂੰ ਕੋਈ ਪਤਾ ਨਹੀਂ ਵੀ ਇਹ ਕਿੱਥੇ ਜਾਂਦਾ ਜਾਂ ਕਿੱਥੇ ਆਉਂਦਾ ਗਾ। ਉਹ ਥੋੜਾ ਜਿਹਾ ਬੇਖੌਫ ਜਿਹਾ ਰਹਿ ਵੀ 2-3 ਦਿਨ ਹੋ ਗਏ, ਵੱਧ ਨਹੀਂ। ਪਹਿਲਾਂ ਚੰਗਾ ਭਲਾ ਕੰਮ ਕਰਦਾ ਸੀ ਪੈਟਰੋਲ ਪੰਪ ਤੇ, ਆਹ ਇੱਕ ਤਰੀਕ ਤੋਂ ਹਟੇ ਹੁਣ ਇਹ।
ਇਹ ਕੁਆਰਾ ਸੀ ਜੀ?
ਕੁਆਰਾ ਹੀ ਹੈ ਜੀ, ਵਿਆਹ ਕਰਾਇਆ ਨਹੀਂ, ਵਿਆਹ ਨੂੰ ਮੁੰਡਿਆਂ ਨੇ ਇਹ।
ਕਿੰਨੇ ਭੈਣ ਭਾਈ ਨੇ?
ਇਹ ਜੀ ਚਾਰ ਮੁੰਡੀਆਂ ਨੇ ਮੇਰੇ, ਤਿੰਨ ਕਾਕੇ ਨੇ ਜੀ।
ਇਹਦਾ ਸੁਭਾਅ ਕਿਸ ਤਰ੍ਹਾਂ ਸੀ ਜੀ?
ਸੁਭਾਅ ਜੀ, ਸੁਭਾਅ ਤਾਂ ਜਮਾਂ ਹੀ ਕੁੜੀਆਂ ਵਰਗਾ ਸੀ ਇਹਦਾ।
ਅੱਛਾ ਜੀ।
ਹਾਂ, ਇਹਦਾ ਕਦੇ ਕੁੱਤੇ ਸੋਟੀ ਵੀ ਨੀ ਮਾਰੀ ਹੈਗੀ, ਹੋਰ ਤਾਂ ਹੋਰ।
ਅੱਛਾ ਜੀ।
ਨਿਆਣੇ ਦੇ ਕਿਸੇ ਥੱਪੜ ਨਹੀਂ ਮਾਰਦਾ ਸੀਗਾ।
ਇਹ ਕੀ ਕਾਰਨ ਕੀ ਹੁੰਦਾ ਕੁੜੀ ਨੂੰ ਵੱਢਣ ਦਾ? ਕੀ ਕੋਈ ਪ੍ਰੇਮ
ਕਾਰਨ ਇਹਨਾਂ ਪ੍ਰੇਮ ਸੰਬੰਧ ਸੀ ਜੀ।
ਇਹ ਜਿਹੜੀ ਲੇਡੀਜ਼ ਆ, ਇਹਦਾ ਕੀ ਨਾਮ ਸੀਗਾ?
ਬਲਜਿੰਦਰ ਕੌਰ ਜੀ।
ਇਹ ਕਦੇ ਘਰੇ ਆਈ ਹੈ, ਤੁਹਾਨੂੰ ਪਤਾ ਸੀਗਾ?
ਹਾਂਜੀ, ਦੋ ਵਾਰੀ ਘਰ ਆ ਕੇ ਗਈ ਹੈ ਇਹ, ਮੁੰਡਾ ਦੇਖਣ ਆਈ ਕਿਹੜਾ।
ਪ੍ਰੇਮ ਸੰਬੰਧ ਸੀਗੇ ਜੀ?
ਹਾਂਜੀ, ਪ੍ਰੇਮ ਸੰਬੰਧ ਸੀ। ਮੁੰਡਾ 1.5 ਸਾਲ ਦਾ ਉਹਦੇ ਦੇਖਣ ਆਈ ਹੈ, 2 ਸਾਲ ਦਾ ਹੋ ਗਿਆ ਉਹ।
ਪਹਿਲਾਂ ਕੋਈ ਲੜਾਈ ਵੀ ਹੋਈ ਇਹਨਾਂ ਦੀ ਆਪਸ 'ਚ?
ਨਹੀਂ, ਕੋਈ ਲੜਾਈ ਨਹੀਂ ਹੋਈ ਇਹਨਾਂ ਦੀ, ਕਦੇ ਇਹ ਲੜੇ ਨਹੀਂ, ਕਦੇ ਹੋਰ ਨਹੀਂ, ਕੋਈ ਗੱਲਬਾਤ ਨਹੀਂ ਹੈਗੀ ਇਹਨਾਂ ਦੀ।
ਸੁਣਨ 'ਚ ਇਹ ਵੀ ਆਇਆ ਪਿੰਡ ਵਾਸੀਆਂ ਵੱਲੋਂ ਵੀ ਉਹਦੀ ਲੱਤ ਵੀ ਤੋੜ ਦਿੱਤੀ ਗਈ ਸੀ, ਕਿਸ ਕਾਰਨ ਤੋਂ ਤੋੜੀ ਗਈ?
ਕਿਹਦੀ ਮੁੰਡੇ?
ਤੁਹਾਡੇ ਮੁੰਡੇ ਦੀ।
ਨਹੀਂ ਜੀ, ਇਹ ਗਲਤ ਹੈ। ਆ ਕੋਲ ਖੜੇ ਨੇ ਨਾ, ਸਾਰਿਆਂ ਨੂੰ ਪੁੱਛ ਲਓ। ਉਹਦਾ ਗੋਡਾ ਕਬੱਡੀ ਖੇਡਦੇ ਦਾ, ਨਾਲੇ ਤਾਂ ਉਹਦਾ ਅੰਦਰੋਂ ਨਾੜਾਂ ਹੋ ਗਈਆਂ ਤੀਆਂ, ਟੁੱਟ ਗਈਆਂ ਤੀਆਂ, ਤੇ ਬਾਕੀ ਉਹਦਾ ਗੋਡਾ ਜਮੀ ਬੇਕਾਰ ਹੋ ਗਿਆ ਸੀਗਾ।
ਪੰਪ ਤੇ ਕਿੰਨਾ ਟਾਈਮ ਕੰਮ ਕੀਤਾ ਉਹਨੇ?
ਪੰਪ ਤੇ ਹੋ ਗਏ 3-4 ਮਹੀਨੇ ਹੁਣ। ਤੇ ਹਟੇ ਤਾਂ 15 ਦਿਨ ਹੋ ਗਿਆ, ਅੱਜ ਤਰੀਕ ਦੇਖ ਲਓ ਕਿੰਨੀ ਆ, ਉਦੋਂ ਦਾ ਹਟਿਆ ਹੋਇਆ 3 4 5 4 5 ਦਿਨ ਹੋ ਗਏ।
ਸਾਡੇ ਨੂੰ ਕਿੰਨਾ ਟਾਈਮ ਹੋਇਆ? ਨਹੀਂ, ਤੁਹਾਡਾ ਮੁੰਡਾ ਕੀ ਕਾਰਨ ਹੁੰਦਾ ਇੰਨੀ ਬੇਕਿਰਕੀ ਨਾਲ ਕਿਸੇ ਨੂੰ ਵੱਢਣਾ ਤਲਵਾਰਾਂ ਨਾਲ, ਕੀ ਕਾਰਨ ਹੋ ਸਕਦਾ ਇਹਦੇ ਵਿੱਚ?
ਇਹਦਾ ਜੀ ਇਹਨਾਂ ਪ੍ਰੇਮ ਸੰਬੰਧਾਂ ਨੇ ਇਹਨਾਂ ਦੀ ਅਣਬਣ ਹੋ ਗਈ ਆਪਸ ਵਿੱਚ। ਉਹ ਕੁੜੀ ਕਹਿੰਦੀ ਮੈਂ ਵਿਆਹ ਕਰਾਉਂਗੀ, ਜਨਵਰੀ ਜਾ ਕੇ ਮੁੱਕਰ ਗਈ, ਦਸੰਬਰ ਚ ਆ ਕੇ।
ਅੱਛਾ ਜੀ। ਪਹਿਲਾ ਸੰਬੰਧ ਕਿੱਦਾਂ ਦਾ ਸੀ?
ਹਾਂਜੀ, ਪਹਿਲਾਂ ਵੀ ਘਰ ਆਉਂਦੀ ਰਹੀ ਆ, ਦੋ ਵਾਰੀ ਘਰ ਆ ਕੇ ਗਈ ਹੈਗੀ।
ਪਹਿਲਾ ਸੰਬੰਧ ਕਿੱਦਾਂ? ਤੇ ਅੱਜ ਐਡਾ ਵੱਡਾ ਕੰਮ ਕੀਤਾ, ਕਿੰਨੇ ਦਿਨ ਪਹਿਲਾਂ ਘਰੋਂ ਬਾਹਰ ਨਿਕਲਿਆ ਸੀ ਉਹ?
ਕਦੇ ਨਹੀਂ ਜੀ, ਇੱਕ ਵਾਰ ਜੇ ਜਾਂਦਾ ਸੀਗਾ ਸੋਨਾਲੇ ਤੱਕ ਘਰ ਆ ਜਾਂਦਾ ਸੀਗਾ ਸ਼ਾਮ ਨੂੰ।
ਅੱਜ ਕਿੰਨੇ ਵਜੇ ਗਿਆ ਸੀ ਤੁਹਾਨੂੰ ਦੱਸ
ਅੱਜ ਜੀ ਉਹ ਅੱਜ ਹੋ ਗਿਆ 5:45 ਵਜੇ ਗਿਆ, 5:45 ਵਜੇ ਸਮਰਾਲੇ ਨੂੰ ਗਿਆ, ਸਮਰਾਲੇ ਫਿਰ ਸਿੱਧਾ ਗਿਆ।
ਕੁਛ ਦੇਖਿਆ ਹੱਥ 'ਚ ਕੀ ਸੀ ਉਹਦੇ?
ਨਾ ਜੀ, ਹੱਥ 'ਚ ਕੁਝ, ਘਰੋਂ ਕੁਛ ਨਹੀਂ ਲੈ ਕੇ ਗਿਆ।
ਜੋ ਉਹਨੇ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ, ਤੁਹਾਡੇ ਵੱਲੋਂ ਕੀ ਕਹਿੰਦੇ?
ਇਹ ਜੀ ਗਲਤ ਕੀਤਾ ਉਹਨੇ। ਅਸੀਂ ਇਹ ਗਲਤ ਕੀਤਾ। ਇਹ ਐਂ ਕਹਿੰਦੇ ਆ ਕਿਸੇ ਦੀ ਆਤਮਾ ਦਾ ਘਾਤ ਕਰਨਾ ਇਹ ਬਿਲਕੁਲ ਗਲਤ ਹੈ। ਸਾਡੇ ਬਾਬਾ ਜੀ ਨਹੀਂ ਕਹਿ ਰਹੇ, ਉਹ ਕਹਿੰਦੇ ਕਿਸੇ ਨੂੰ ਇਹ ਉਹ ਨਾ ਦਿਓ, ਦੰਡ ਨਾ ਦਿਓ। ਅਸੀਂ ਦੰਡ ਦੇਣ ਦੇ ਹੱਕਦਾਰ ਨਹੀਂ।
ਸਜ਼ਾ ਮਿਲਣੀ ਚਾਹੀਦੀ ਇਹਨੂੰ ਫਿਰ।
ਸਜ਼ਾ ਤਾਂ ਉਹ ਭੁਗਤੂਗਾ ਹੀ, ਹੁਣ ਉਹਨੂੰ ਮਿਲੂਗੀ।
ਕੀ ਨਾਂ ਵੀਰੇ ਤੇਰਾ?
ਮੇਰਾ ਨਾਮ ਗੁਰੀ ਹੈ ਵੀਰੇ।
ਇਹ ਕਿਹੜਾ ਪੈਟਰੋਲ ਪੰਪ ਹੈ?
ਇਹ ਆਪਣੇ ਚੰਡੀਗੜ੍ਹ ਰੋਡ ਤੇ ਪੁਰਾਣਾ ਰੋਡ ਹੈ, SPK fuel ਹੈ ਵੀਰੇ।
ਇੱਥੇ ਇੱਕ ਮੁੰਡਾ ਸੁਖਚੈਨ ਨਾਂ ਦਾ ਮੁੰਡਾ ਕੰਮ ਕਰ ਰਿਹਾ, ਕਿਸ ਤਰ੍ਹਾਂ ਸੁਭਾਅ ਸੀ ਉਹਦਾ?
ਠੀਕ ਸੀਗਾ ਵੀਰੇ, ਨਾਰਮਲ ਆਪਣੇ ਜਿਹੋ ਜਿਹਾ ਸੁਭਾਅ ਸੀਗਾ ਬੰਦੇ ਦਾ ਜੀ।
ਕਿੰਨਾ ਟਾਈਮ ਕੰਮ ਕੀਤਾ ਉਹਨੇ ਉਰੇ?
ਤੇ ਦੋ ਤਿੰਨ ਤਿੰਨ ਕੁ ਮਹੀਨੇ, 3 ਕੁ ਮਹੀਨੇ ਲਾਏ ਆ ਵੀਰੇ ਉਹਨੇ।
ਤਿੰਨ ਤਿੰਨ ਕੋਈ ਲੱਗਦਾ ਸੀ ਵੀ ਗੁੱਸੇਖੋਰ ਆ ਜਾਂ ਇਸ ਤਰ੍ਹਾਂ ਦਾ ਸੁਭਾਅ?
ਨਾ, ਠੀਕ ਜਿਹਾ ਸੁਭਾਅ ਸੀ, ਤੁਹਾਨੂੰ ਮੈਂ ਫਿਰ ਵੀ ਦੱਸਿਆ ਪਹਿਲਾਂ ਵੀ ਠੀਕ ਜਿਹਾ ਸੁਭਾਅ ਸੀਗਾ।
ਕਿਹੜੇ ਕਿਹੜੇ
ਕਦੋਂ ਹਟਿਆ ਕਦੋਂ?
ਆਹ ਆਪਣੇ ਆਹ ਪਿਛਲੇ ਮਹੀਨੇ ਹਟ ਗਿਆ ਸੀਗਾ ਤਨਖਾਹ ਲੈ ਕੇ ਜੀ।
ਕਿਹੜੇ ਪਿੰਡ ਦਾ ਸੀ ਉਹ?
ਆਹ ਨਾਲ ਆਪਣੇ ਖੀਰਨੀਆਂ ਪਿੰਡ ਆ ਜੀ ਉਰੇ। ਹਾਂਜੀ।
ਤੇ ਕੋਈ ਉਹਦੇ ਨਾਲ ਕੋਈ ਇਹੋ ਜਿਹੀ ਕੋਈ ਵਾਰਦਾਤ ਕੋਈ ਗੱਲ ਕੀਤੀ ਹੋਵੇ ਜਾਂ ਕਿਸੇ ਕੁੜੀ ਬਾਰੇ ਕਦੇ ਗੱਲ ਕੀਤੀ ਹੋਵੇ ਤੁਹਾਡੇ ਨਾਲ ਉਹਨੇ, ਜਾਂ ਕਿਸੇ ਕੁੜੀ ਨਾਲ ਕੋਈ ਪ੍ਰੇਮ ਸੰਬੰਧ ਹੋਣ ਉਹਦੇ?
ਨਹੀਂ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਨਹੀਂ।
ਇੱਦਾਂ ਦੀ ਕੋਈ ਗੱਲ ਨਹੀਂ।
ਤੇ ਹਟਣ ਦੇ ਕੀ ਕਾਰਨ ਸੀ ਉਹਦੇ?
ਮੈਂ ਤਾਂ ਥੋਤੋਂ ਹੀ ਪਤਾ ਲੱਗੀ। ਬਸ ਕੁਛ ਨਹੀਂ, ਕਹਿੰਦਾ ਠੀਕ ਨਹੀਂ, ਕਹਿੰਦਾ ਗਰਮੀ ਬਹੁਤ ਆ ਹੁਣ, ਕਹਿੰਦਾ ਮੇਰੇ ਤੋਂ ਕਹਿੰਦਾ ਕੰਮ ਨਹੀਂ ਕਰ ਹੁੰਦਾ। ਉਹਦੇ ਗੋਡੇ ਦਾ ਆਪਰੇਸ਼ਨ ਹੋਇਆ ਸੀਗਾ ਲੈਗਾਮੈਂਟ ਦਾ, ਉਹਦੇ ਕਬੱਡੀ ਖੇਡਦੇ ਖੇਡਦੇ ਸੱਟ ਲੱਗ ਗਈ ਸੀ ਕਹਿੰਦਾ।
ਅੱਛਾ, ਕਬੱਡੀ ਪਲੇਅਰ ਸੀਗਾ।
ਹਾਂਜੀ ਹਾਂਜੀ।
ਠੀਕ ਹੈ। ਅੱਜ ਉਹਨੇ ਇੱਕ mohali ਕੁੜੀ ਮਾਰਤੀ, ਪਤਾ ਲੱਗਿਆ ਇਹਦੇ ਬਾਰੇ ਕੁਛ ਤੁਹਾਨੂੰ?
ਨਹੀਂ, ਸਾਨੂੰ ਤਾਂ ਥੋਤੋਂ ਹੀ ਪਤਾ ਲੱਗਿਆ ਵੀਰੇ। ਅਸੀਂ ਤਾਂ ਉਰੇ ਪੈਟਰੋਲ ਪੰਪ 'ਤੇ ਫੋਨ ਵੀ ਨਹੀਂ ਅਲਾਊਡ ਹੈਗਾ ਉਰੇ, ਤਾਂ ਦੇਖ ਨਹੀਂ ਨਾ ਸਕਦੇ ਤਾਂ ਕਰਕੇ।
ਠੀਕ ਹੈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ, ਪਿੰਡ ਕਿਹੜਾ ਆਪਣਾ?
ਮੇਰਾ ਖੀਰਨੇ ਪਿੰਡ ਹੈ ਜੀ।
ਇਹ ਇਸੇ ਪਿੰਡ ਦੇ ਇੱਕ ਮੁੰਡੇ ਨੇ mohali ਵਿਖੇ, ਜਿਹਦਾ ਨਾਮ ਹੁਸੈਨ ਆ, ਕੁੜੀ ਵੱਢਤੀ ਕਬੱਡੀ ਪਲੇਅਰ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਮੁੰਡਾ ਸੀ? ਗੁੱਸੇ ਖੋਰ ਸੀ
ਮੁੰਡਾ ਤਾਂ ਸਾਊ ਸੀਗਾ ਜੀ ਬਹੁਤ ਜਾਣੀ। ਵੈਸੇ ਸਾਨੂੰ ਪਤਾ ਲੱਗਿਆ ਸੀਗਾ ਵੀ ਇਹਨੇ ਪਹਿਲਾਂ ਕੁੜੀ ਨੇ ਕਿਸੇ ਇਹਦੀ ਲੱਤ ਲੁੱਤ ਤੜਵਾਈ ਸੀਗੀ, ਸਾਨੂੰ ਪਤਾ ਲੱਗਿਆ ਸੀਗਾ ਜੀ।
ਕੋਈ? ਕਿਸ ਕਾਰਨ ਵਿੱਚ ਤੜਵਾਈ ਸੀ?
ਦੇਖੋ ਮਤਲਬ ਹੁਣ ਪਤਾ ਨਹੀਂ ਸਾਨੂੰ ਤਾਂ, ਦੇਖੋ ਜੀ ਹੁਣ ਵੀ ਕੀ ਇੱਕ ਗੱਲਬਾਤ ਹੈ ਇਹਨਾਂ ਦੀ, ਜਾਣੀ ਕਿ ਹੋਣੀ ਆ ਕੁੜੀ ਨਾਲ ਪ੍ਰੇਮ ਸੰਬੰਧ ਹੋਣਗੇ ਜਾਣੀ।
ਪ੍ਰੇਮ ਸੰਬੰਧ ਜਾਂ? ਕਿੰਨੇ ਕੁ ਟਾਈਮ ਪਹਿਲਾਂ ਲੱਤ ਤੜਾਈ ਸੀ?
ਹੋ ਗਏ 3-4 ਕੁ ਮਹੀਨੇ ਹੋ ਗਏ ਜੀ।
ਤੇ ਹੋ ਸਕਦਾ ਵੀ ਇਹਦੇ ਕਰਕੇ ਉਹਨੇ ਆਪਣਾ ਬਦਲਾ ਲਿੱਤਾ ਇਸ ਚੀਜ਼ ਦਾ।
ਸ਼ਾਇਦ ਇਹੀ ਹੋ ਸਕਦਾ ਜੀ ਹੁਣ ਜਦ ਅਕਸਰ ਨੂੰ ਜੇ ਉਹਨੇ ਤੜ ਕਦੇ ਵੀ ਨਹੀਂ, ਕਦੇ।
ਕਦੇ ਪਹਿਲਾਂ ਵੀ ਲੜਿਆ ਕਿਸੇ ਨਾਲ ਇਹ?
ਬਹੁਤ ਸਾਊ ਬਹੁਤ ਆ ਜੀ ਮੁੰਡਾ, ਬਹੁਤ ਸਾਊ ਆ ਜੀ।
ਤੇ ਕਿਸ ਤਰ੍ਹਾਂ ਸੁਭਾਅ ਸੀ ਪਿੰਡ ਦੇ?
ਸੁਭਾਅ ਤਾਂ ਬਹੁਤ ਵਧੀਆ ਮੁੰਡਾ ਸੀਗਾ ਜੀ, ਬਹੁਤ ਸਾਊ ਸੀਗਾ ਸੁਭਾਅ ਤਾਂ।
ਅੱਜ ਜੋ ਇਹਨੇ ਕਾਰਾ ਕੀਤਾ ਵਾ ਬੜਾ ਬੇਕਿਰਕੀ ਦਾ, ਇਹ ਕੀ ਹੋ ਸਕਦਾ ਵੀ ਇਹਦੇ ਮਨ ਚ ਕੀ ਆਇਆ?
ਉਹ ਬਹੁਤ ਦੁੱਖ ਵਾਲੀ ਗੱਲ ਹੈ ਜਿਹੜੇ ਇਹ ਕਰਿਆ ਨੇ ਜਾਣੀ। ਚਲੋ ਬਾਕੀ ਹੁਣ ਦੇਖੋ।
ਸੁਣਨਾ ਚਾਹੀਏ ਵੀ ਇਹ ਕਬੱਡੀ ਪਲੇਅਰ ਵੀ ਸੀ।
ਹਾਂ, ਕਬੱਡੀ ਪਲੇਅਰ ਸੀ, ਬਹੁਤ ਵਧੀਆ ਸੀਗਾ ਕਬੱਡੀ ਪਲੇਅਰ ਵੀ, ਮੰਨਿਆ ਤੰਨਿਆ ਸੀਗਾ ਜੀ ਇਹਨੂੰ ਪੂਰਾ। ਜਦ ਤੋਂ ਇਹਦੀ ਮੰਨ ਕੇ ਨਾ ਕਬੱਡੀ ਖੇਡਦੇ ਲੱਤ ਟੁੱਟ ਗਈ ਸੀਗੀ ਤੇ ਜਦ ਤੋਂ ਬਾਅਦ ਫਿਰ ਖੇਲਿਆ ਨਹੀਂ ਮੁੜ ਕੇ। ਹੁਣ ਇਹ ਪੰਪ ਤੇ ਲੱਗ ਗਿਆ ਸੀਗਾ, ਪੈਟਰੋਲ ਪੰਪ ਤੇ, ਤੇ ਉੱਥੇ ਕੰਮ ਕਰਦਾ ਸੀ। ਹੁਣ ਜਾਂ 3-4 ਮਹੀਨਿਆਂ ਤੋਂ ਲੱਗਿਆ ਹੋਇਆ ਸੀਗਾ ਜੀ ਉੱਥੇ।
ਪਰਿਵਾਰ ਚ ਕਿੰਨੇ ਕੁ ਮੈਂਬਰ ਨੇ ਇਹਨਾਂ ਦੇ ਘਰ?
ਇਹ ਤਿੰਨ ਭਰਾ ਨੇ ਜੀ ਤੇ ਚਾਰ ਭੈਣਾਂ ਨੇ। ਇੱਕ ਵਿਆਹਿਆ ਹੋਇਆ ਭਾਈ ਤੇ ਚਾਰ ਭੈਣਾਂ ਵਿਆਹੀਆਂ ਹੋਈਆਂ ਨੇ।
ਤੇ ਪਿਤਾ ਕੀ ਕਰਦੇ ਆ ਇਹਦੇ?
ਪਿਤਾ ਆਪਣੇ ਸਰਵਿਸ ਕਰਦਾ ਸੀਗਾ ਜੀ, ਇੱਧਰ ਮਾਣੇ ਵਾਲਾ ਸਕੂਲ ਦੇ ਵਿੱਚ ਲੱਗਿਆ ਸੀਗਾ ਜੀ।
ਤੇ ਕਿੰਨੀ ਕੁ ਉਮਰ ਹੈ ਇਹ ਮੁੰਡੇ ਦੀ?
ਹੁਣ ਉੱਥੋਂ ਰਿਟਾਇਰ ਹੋ ਗਏ।
ਕਿੰਨੀ ਉਮਰ ਆ?
ਇਹਦੀ 28-30 ਸਾਲ ਉਮਰ ਆ।
ਤੇ ਪਿੰਡ ਚ ਕਦੇ ਨਹੀਂ ਲੜਿਆ? ਬਾਹਰ ਕਦੇ ਲੜਾਈ?
ਕਦੇ ਵੀ ਨਹੀਂ, ਮੈਂ ਤਾਂ ਕਦੇ ਸੁਣੇ ਹੀ ਨਹੀਂ ਹੈਗੇ ਕਦੇ ਵੀ। ਬਹੁਤ ਸਾਊ ਮੁੰਡਾ ਸੀਗਾ ਬਹੁਤ।
ਕੀ ਨਾਂ ਜੀ?
ਰਣਜੀਤ ਸਿੰਘ ਹੈ ਜੀ ਨੀਸ਼ਾ, ਸਾਬਕਾ ਸਰਪੰਚ, ਪਿੰਡ ਖੀਰਨੀ ਹੈ ਜੀ।
ਪਿੰਡ? ਨਿਸ਼ਾ ਜੀ, ਜਿਹੜਾ ਮੁੰਡੇ ਦੇ ਇੱਕ ਨਾਮ ਆ ਚੈਨ, ਪੈਟਰੋਲ ਪੰਪ ਤੇ ਲੱਗਿਆ ਨਾ, ਇੱਕ mohali ਕੁੜੀ ਮਾਰੀ ਹੈ, ਕਿਸ ਤਰ੍ਹਾਂ ਦਾ ਮੁੰਡਾ ਸੀ?
ਹਾਂਜੀ ਹਾਂਜੀ। ਆਹ ਹੁਣੇ ਪਤਾ ਲੱਗਿਆ ਨਾ ਜੀ। ਉਹਦਾ ਮੁੰਡਾ ਤਾਂ ਬਹੁਤ ਵਧੀਆ ਸੀ, ਕਬੱਡੀ ਕੁੱਡੀ ਖੇਡਦਾ ਸੀ, ਵਧੀਆ ਪਰਿਵਾਰ ਉਹਨਾਂ ਦਾ ਬਹੁਤ ਵਧੀਆ।
ਗੁੱਸੇ ਖੋਰ ਸੀ?
ਨਹੀਂ ਨਹੀਂ, ਬਹੁਤ ਵਧੀਆ ਸੀ ਤੇ ਪਿੰਡ ਤਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਉਹਦੀ ਕੋਈ।
ਕਿੰਨੇ ਭੈਣ ਭਾਈ ਨੇ?
ਉਹ ਮੇਰੇ ਚਾਰ ਭੈਣਾਂ ਨੇ, ਤਿੰਨ ਭਾਈ ਨੇ।
ਇਹ ਵਿਆਹਿਆ ਹੋਇਆ ਸੀ?
ਨਹੀਂ, ਕੁਆਰਾ ਹੀ ਤਾਂ ਜੀ ਇਹ।
ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਕਬੱਡੀ ਖੇਡ ਦਾ ਇੱਕ ਪਲੇਅਰ ਬੰਦਾ ਤੇ ਏਡੀ ਬੜੀ ਵਾਰਦਾਤ ਨੂੰ ਅੰਜਾਮ ਦਿੰਦਾ, ਕੀ ਕਾਰਨ ਹੋ ਸਕਦਾ ਇਹਦੇ ਵਿੱਚ?
ਪਤਾ ਨਹੀਂ ਯਾਰ ਕੀ ਹੋ ਸਕਦਾ, ਮੈਂ ਵੀ ਸੋਸ਼ਲ ਮੀਡੀਆ ਤੇ ਹੀ ਦੇਖਿਆ ਮੈਂ।
ਕੁਝ ਲੱਗਦਾ ਕਿਸੇ ਦਾ ਕੋਈ ਲਾਗ ਡਾਟ ਜਾਂ
ਨਹੀਂ, ਲੱਗ ਡਾਟ ਤਾਂ ਕੋਈ ਇਹੋ ਜਿਹਾ ਹੈ ਨਹੀਂ ਸੀ, ਉਹ ਪਿੰਡ ਤਾਂ ਵਧੀਆ ਰਿਹਾ।
ਕੋਈ ਪ੍ਰੇਮ ਸੰਬੰਧ ਕੋਈ?
ਇਹ ਕੋਈ ਕਹਿ ਨਹੀਂ ਸਕਦੇ ਜੀ ਹੁਣ ਤਾਂ।
ਕੁਝ
ਪਿੰਡ ਦੇ ਵਿੱਚ ਕਿੱਦਾਂ ਦਾ ਸੁਭਾਅ ਸੀ?
ਨਾ, ਪਿੰਡ ਤਾਂ ਬਹੁਤ ਵਧੀਆ ਸੀ, ਕਬੱਡੀ ਖੇਡਦਾ ਸੀ, ਬਹੁਤ ਵਧੀਆ ਮਿਲਣਸਾਰ ਬੰਦਾ ਸੀ, ਹਰੇਕ ਨੂੰ ਮਿਲਦਾ
ਮਿਲਣਸਾਰ ਸੀ?
ਕੋਈ ਅੱਜ ਤੱਕ ਕੋਈ ਗੱਲ ਪਤਾ ਲੱਗੀ ਹੋਵੇ?
ਜੁਲਦਾ ਸੀ। ਨਹੀਂ, ਅੱਜ ਤੱਕ ਸਾਨੂੰ ਤਾਂ ਕੋਈ ਗੱਲ ਨਹੀਂ ਵਿਚਾਰੇ ਦੀ ਪਤਾ ਲੱਗੀ।
ਬਾਕੀ ਘਰ 'ਚ ਕਿੰਨੇ ਵਿਆਹੇ ਹੋਏ ਨੇ?
ਉਹਦੀਆਂ ਭੈਣਾਂ ਹੀ ਵਿਆਹੀਆਂ ਹੋਈਆਂ ਨੇ, ਭਾਈ ਦਾ ਇੱਕ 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 ਵਿਆਹ ਹੋਇਆ ਭਾਈ।
ਇਹ ਜੁਆਇੰਟ ਫੈਮਿਲੀ ਹੈ, ਇਕੱਲੇ ਇਕੱਲੇ?
ਨਾ ਨਾ ਨਾ, ਸਾਰੀ ਜੁਆਇੰਟ ਫੈਮਿਲੀ ਹੈ ਜੀ।
ਤੇ ਪਿਤਾ ਜੀ ਕੀ ਕਰਦੇ ਆ ਇਹਦੇ?
ਪਿਤਾ ਜੀ ਵਿਚਾਰੇ ਇਹਦੇ ਉੱਥੇ ਲੱਗੇ ਆਪਣੇ ਸਕੂਲ ਚ ਹੁੰਦੇ ਸੀ ਤੇ ਚੌਂਕੀਦਾਰ, ਰਿਟਾਇਰ ਹੋ ਗਏ ਜੀ ਉਹ।
ਪਰ ਏਡੀ ਵੱਡੀ ਵਾਰਦਾਤ ਨੂੰ ਇੰਨੀ ਬੇਕਿਰਕੀ ਨਾਲ ਅੰਜਾਮ ਦੇਣਾ, ਜਿਸ ਤਰ੍ਹਾਂ ਅਸੀਂ ਵੀਡੀਓ ਸਾਡੇ ਕੋਲ ਆਈਆਂ ਨੇ, ਉਹ 'ਤੇ ਲੱਗਦਾ ਵੀ ਇਹਦੀ ਕੋਈ ਬਹੁਤ ਤਕੜੀ ਰੰਜਿਸ਼ ਸੀ ਜਾਂ ਕੋਈ ਇਹਦੇ ਗੁੱਸਾ ਇੰਨਾ ਭਰਿਆ ਸੀ ਜਿਵੇਂ ਕੁੜੀ ਨੂੰ ਮਾਰਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਹੋ ਸਕਦੀ ਹੈ ਜੀ ਉਹਦੀ ਨਿੱਜੀ ਜ਼ਿੰਦਗੀ 'ਚ, ਯਾਨੀ ਸਾਡੇ ਪਿੰਡ 'ਚ ਤਾਂ ਵਿਚਾਰਾ ਬਹੁਤ ਸੌਖੀ ਹੈ।
ਕਦੇ ਕਿਸੇ ਨਾਲ ਲੜਾਈ ਪਿੰਡ ਤੋਂ ਬਾਹਰ ਕਿਸੇ ਕੀਤੀ?
ਨਾ ਨਾ, ਕਦੇ ਕਦੇ ਲੜਾਈ ਪੜਾਈ ਨਹੀਂ ਹੋਈ। ਨਹੀਂ ਨਹੀਂ ਨਹੀਂ, ਇਹੋ ਜਿਹਾ ਮੁੰਡਾ ਨਹੀਂ ਹੈਗਾ, ਵਧੀਆ ਸਾਊ।
ਮੈਂਬਰਾਂ ਨੂੰ ਪਤਾ ਲੱਗ
ਪਤਾ ਨਹੀਂ ਵੀਰੇ, ਸੋਸ਼ਲ ਮੀਡੀਆ ਤੇ ਦੇਖਿਆ ਸੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।